ਚਾਹ ਨਹੀਂ ਸਾਂਭ ਹੋਈ, ਦੋ ਵਾਰੀ ਗਿਰੀ। ਆ ਪਨੀਰ ਦੇ ਪਕੌੜੇ ਖਾ ਰਿਹਾ। ਕੋਲ ਗਏ, ਉਹ ਕਹਿੰਦਾ ਵੀ ਮੈਂ ਘੰਟੇ ਤੱਕ ਆਉਣਾ। ਉੱਥੇ ਤੋਂ ਆ ਗਏ ਦੂਏ ਕੋਲ।
BMW ਆ।
ਸਤਿ ਸ਼੍ਰੀ ਅਕਾਲ ਜੀ, ਹੋਰ ਕਿਵੇਂ ਹਾਲ ਚਾਲ? ਸਵੇਰ ਦੇ ਵੱਜ ਗਏ ਨੇ 4। ਰੋਜ਼ ਦੀ ਤਰ੍ਹਾਂ ਆਪਾਂ ਹੋ ਗਏ ਨੇ ਤਿਆਰ ਤੇ ਗੱਡੀ ਲੈ ਕੇ ਜਾਣ ਲਈ ਆ ਗਏ ਨੇ। ਗੱਡੀ 'ਚ ਆਪਾਂ ਸਟਾਰਟ ਕਰ ਲਈ ਹੈ ਗੱਡੀ, ਸੈਲਫ ਸੁਲਫ ਮਾਰ ਲਈ ਤੇ ਹੁਣ ਚੱਲਦੇ ਆਪਾਂ ਲੁਧਿਆਣਾ ਵਾਲੀ ਸਾਈਡ ਨੂੰ। ਆ ਚੱਲੀਏ। ਪਿੰਡ ਕੰਦੋਲਾ ਕਤਲੌਰ ਪਾਰ ਕਰ ਗਏ, ਹੌਲੀ ਹੌਲੀ ਜਾ ਰਹੇ ਆ। ਅੱਜ ਆਟੋ ਵੀ ਥੋੜੀ ਜਿਹੀ ਲੇਟ ਜਿਹੀ ਹੋਆ, ਉਹ ਹਿਸਾਬ ਨਾਲ ਤੁਰੇ ਹੋਏ ਆ ਹੌਲੀ ਹੌਲੀ। ਤੇ ਬੱਲੀ ਵੀ ਪਿੱਛੇ ਆ ਰਹੇ ਵਾਲੇ। ਮੈਂ ਹੌਲੀ ਹੌਲੀ ਚੱਲਦੇ ਆ ਜਾਨੂੰ ਆ ਚੱਲੀਏ। ਸ਼੍ਰੀ ਝਾੜ ਸਾਹਿਬ ਗੁਰਦੁਆਰਾ ਸਾਹਿਬ ਕੋਲ ਪੁੱਜ ਗਏ ਆਪਾਂ। ਤੇ ਇਸ ਟਾਈਮ ਗੱਡੀ ਇੱਥੇ ਕੋਈ ਨਹੀਂ ਖੜੀ ਹੈਗੀ, ਇੱਕ ਟੱਬਰ ਖੜਾ। ਸਤਨਾਮ ਸ੍ਰੀ ਵਾਹਿਗੁਰੂ, ਮਿਹਰ ਕਰਿਓ ਬਾਬਾ ਜੀ। ਤੇ ਹੁਣ ਆਪਾਂ ਜਾ ਰਹੇ ਆ। ਮੌਸਮ ਵੀ ਠੀਕ ਠਾਕ ਅੱਜ ਤੇ ਇਸ ਟਾਈਮ ਹੈਗਾ ਵੀ ਸੁੰਨਾ ਥੋੜਾ ਜਿਹਾ ਰੋਡ। ਤੇ ਆ ਚੱਲੀਏ ਹੁਣ ਹੌਲੀ ਹੌਲੀ। ਪਾਲ ਮਾਜਰੇ ਢਾਬੇ ਤੇ ਪੁੱਜ ਚੱਲੇ ਆਪਾਂ। ਚਾਹ ਚੂ ਪੀਂਦੇ ਆ ਹੁਣ, ਫੇਰ ਚੱਲਦੇ ਆ ਹੌਲੀ ਹੌਲੀ। ਜਾਂਦੇ ਕਰਦੇ ਆ ਗੱਲਬਾਤ। ਆਜੋ ਪਹਿਲਾਂ ਚਾਹ ਪੀਏ ਢਾਬੇ ਤੇ। ਢਾਬੇ ਤੇ ਪੁੱਜ ਗਏ। ਗੱਡੀ ਆ ਥੋੜੀ ਜਿਹੀ ਖੜੀ ਅੱਜ ਇੱਥੇ। ਤੇ ਹੁਣ ਪੀਂਦੇ ਆ ਆਪਾਂ ਚਾਹ। ਆਜੋ। ਚਾਹ ਆਪਾਂ ਨੇ ਲਈ ਪੀ ਤੇ ਬੱਲੀ ਵੀ ਆ ਗਿਆ ਸੀ। ਹੁਣ ਆਪਾਂ ਤੁਰਦੇ ਆ ਪਾਰਕਿੰਗ ਜਿਹਨੂੰ ਕੁਹਾੜੇ ਨੂੰ, ਫੋਨ ਆ ਰਹੇ ਉਹਨਾਂ ਦੇ ਵੀ। ਚਲੋ ਚੱਲੀਏ, ਠੰਡ ਵੀ ਬਾਹਲੀ ਲੱਗ ਰਹੀ ਆ ਤਾਂ। ਆਪਾਂ ਤੁਰ ਪਏ ਜੀ, ਢਾਬੇ ਤੋਂ ਗੱਡੀਆਂ ਤੋਰ ਲਿਆਂਦੀਆਂ ਸੀ। ਆ ਜਾਓ ਹੁਣ ਚੱਲਦੇ ਆ ਕੁਹਾੜੇ ਨੂੰ। ਜਾਂਦੇ ਹੋਏ ਦੇਖਦੇ ਆ, ਕਰਦੇ ਆ ਗੱਲਬਾਤ। ਆ ਜਾਓ ਉਈ, ਆ ਜਾਓ ਉਈ। ਪੁੱਜ ਗਏ ਕਟਾਣੀ ਵਾਲੇ ਰੋਡ ਦੇ ਉੱਤੇ। ਬੱਲੀ ਬਰਾਬਰ ਖਿੱਚੀ ਆ ਰਹੇ ਆ।
ਸਾਹਮਣੇ 32 ਫੁੱਟਾ ਜਾ ਰਿਹਾ। ਕਹਿੰਦੇ ਬੱਲੀ ਬਰਾਬਰ ਹੀ ਖਿੱਚੀ ਆ ਰਿਹਾ, ਸਾਹਮਣੇ 32 ਫੁੱਟਾ ਜਾ ਰਿਹਾ। ਹੁਣ ਆਪਾਂ ਵੀ ਜਾਂਦੇ ਆ ਫਿਰ ਇਹਨਾਂ ਦੇ ਪਿੱਛੇ, ਆ ਜਾਓ, ਕਰਦੇ ਆ ਗੱਲਬਾਤ। ਪੁੱਜ ਗਏ ਆਪਾਂ ਕਟਾਣੀ ਕਲਾਂ। ਆ ਕਹਿੰਦੇ ਪਾਸ ਭਰ ਗਿਆ, ਪਿੱਛੇ ਆਉਂਦਾ ਆਉਂਦਾ ਥੱਕ ਗਿਆ ਤਾ। ਕਹਿੰਦਾ ਆਉਣਾ ਹੌਲੀ ਚੱਲ ਰਿਹਾ ਤੂੰ, ਪਾਸ ਭਰ ਗਿਆ ਅਗਲਾ। ਕੁਆੜੇ ਪਾਰਕਿੰਗ 'ਚ ਪੁੱਜ ਗਏ ਆਪਾਂ। ਇਹ ਲੇਬਰ ਵੀ ਆ ਗਈ ਹੋਈ ਆ। ਬਾਕੀ ਕਰਦੇ ਆ ਗੱਲਬਾਤ, ਕਿੱਦਾਂ ਹੋਇਆ ਦੇਖਦੇ ਆ। ਆਜੋ, ਆਪਾਂ ਪੁੱਜ ਗਏ ਨੇ ਗਿੱਲ ਵਾਲੇ ਰੋਡ ਦੇ ਉੱਤੇ। ਖਾਲੀ ਕਰਨ ਆ ਗਏ ਹੋਏ ਆ ਬਾਈ। ਤੀਈ ਜਗ੍ਹਾ ਆ ਗਏ, ਬੋਰੀ ਇੱਕ ਨਹੀਂ ਉਤਰੀ ਹੈਗੀ। ਇੱਕ ਕੋਲ ਗਏ, ਉਹ ਕਹਿੰਦਾ ਬਈ ਮੈਂ ਘੰਟੇ ਤੱਕ ਆਉਣਾ। ਉੱਥੇ ਤੋਂ ਆ ਗਏ, ਦੂਏ ਕੋਲ ਆਏ, ਉਹ ਕਹਿੰਦਾ ਬਈ ਮੈਂ ਮੰਗਾਇਆ ਨਹੀਂ ਹੈਗਾ। ਹੁਣ ਤੀਏ ਕੋਲ ਆਏ ਆ, ਦੇਖੋ ਕਿਆ ਬਣਦਾ। ਚਲੋ ਦੇਖਦੇ ਆ। ਲੱਗ ਗਏ ਖਾਲੀ ਕਰਨ ਹੁਣ, ਆਪੇ ਖਾਲੀ ਕਰਨੀਆਂ ਪੈਣੀਆਂ ਅੱਜ। ਪਹਿਲਾਂ ਵਾਲੀ ਜਗ੍ਹਾ ਪੁੱਜ ਗਏ, ਤਿੰਨ ਜਗ੍ਹਾ ਘੁੰਮ ਕੇ ਫੇਰ ਉਹੀ ਜਗ੍ਹਾ ਪੁੱਜੇ ਆ ਜਿੱਥੇ ਪਹਿਲਾਂ ਆਏ ਸੀ। ਚਲੋ ਹੁਣ ਪਹਿਲਾਂ ਖਾਲੀ ਕਰੀਏ, ਲੱਗੀ ਆਪੇ ਅੱਜ। ਆ ਜਾਓ। 160 ਬੋਰੀ ਲਾਤੀ, ਹੁਣ ਦੂਜੀ ਜਗ੍ਹਾ ਚੱਲੇ ਆ ਲਾਉਣ। ਦੂਜੀ ਕਾਹਦੀ, ਪੰਜਵੀਂ ਜਗ੍ਹਾ ਹੋ ਜਾਣਾ ਅੱਜ ਤਾਂ ਸਾਡਾ। ਚੱਲੇ ਆ ਅਸੀਂ ਲਾਉਣ 100, 200 ਬੋਰੀ। ਆ ਜਾਓ ਚੱਲੀਏ। ਸੰਨ ਵੀ ਜਾ ਰਹੇ ਆ ਅੱਜ ਵੀ। ਨਹਿਰ ਦੇ ਨਾਲ ਨਾਲ ਹੋਏ ਹੋਏ ਆ। ਚੱਲਦੇ ਆ ਆਪਾਂ ਹੌਲੀ ਹੌਲੀ। ਆ ਜਾਓ। ਹਾਂਜੀ, ਉੱਥੇ ਪੁੱਜ ਗਏ ਜਿੱਥੇ ਕੱਲ੍ਹ ਆਪਣੀ ਗੱਡੀ ਫਸੀ ਸੀ ਪਰਸੋਂ। ਤੇ ਹੁਣ ਲੱਗੇ ਹੋਏ ਆ ਖਾਲੀ ਕਰਨ ਆਪਾਂ, ਤੇ ਖਾਲੀ ਕਰਕੇ ਫੇਰ ਕਰਦੇ ਆ ਗੱਲਬਾਤ। ਲਓ ਜੀ, ਫੇਰ ਵਾੜਤੀ ਆਪਾਂ ਨੇ ਅੱਜ, ਅੱਜ ਹੋਰ ਸਾਈਡ ਤੋਂ ਵਾੜਤੀ। ਇੱਥੋਂ ਤਾਂ ਦੂਰੇ ਬੋ ਪੈ ਰਿਹਾ ਤਾ, ਹੁਣ ਇੱਧਰ ਤੋਂ ਲਾਈ ਆ। ਆਪਣੀ ਹਾਲਤ ਹੋਈ ਹੋਈ ਆ ਖਰਾਬ। ਹਾਂਜੀ, ਹੁਣ ਹੋਏ ਆਪਾਂ ਵਿਹਲੇ। ਬੁਰਾ ਹਾਲ ਹੋ ਗਿਆ ਬਾਈ ਅੱਜ। 360 ਬੋਰੀ ਚੁਕਾਈ ਆ ਤੇ 11, 11:30 ਹੋ ਗਏ ਨੇ। ਚਲੋ ਹੁਣ ਚੱਲਦੇ ਆ ਆਪਾਂ, ਗੱਡੀ ਕੱਢੀਏ, ਚੱਲਦੇ ਆ, ਰੋਟੀ ਰੂਟੀ ਖਾਂਦੇ ਆ ਕਿਤੇ ਜਾ ਕੇ। ਆ ਜਾਓ। ਥਰੀਕੇ ਪੁੱਜ ਗਏ ਠੰਡਾ ਪੀਣ ਲਈ। ਮੈਂ ਕਿਹਾ ਚਾਹ ਚੂਹ ਤਾਂ ਮਿਲੀ ਨਹੀਂ, ਠੰਡਾ ਹੀ ਪੀ ਲਈਏ, ਗਰਮੀ ਬਾਹਲੀ ਆ। ਆ ਜਾਓ, ਘੁੱਟ ਘੁੱਟ ਪੀ ਲਈਏ ਹੁਣ। ਰਾਜੂ ਨੂੰ ਭੇਜਿਆ ਲੈਣ, ਮੈਂ ਜਾ ਕੇ ਲਿਆ ਇਹਨੂੰ, ਮੈਂ ਖੜਾ ਇੱਥੇ।
ਲੋ ਜੀ, ਸਾਨੂੰ ਲੱਗ ਗਿਆ ਸਾਹਨੇਵਾਲ ਜਾਮ।
ਉਹ ਨੰਬਰ पे जाए।
ਜਾਮ ਲੰਗਰ ਲੱਗਿਆ ਹੋਇਆ ਤਾਂ ਕਰਕੇ ਆ। ਉਹ ਸਾਹਮਣੇ ਚੱਲਦਾ। ਤੁਰ ਪਏ ਕੁਹਾੜੇ ਤੋਂ ਆਪਾਂ, ਰਾਜੂ ਨੂੰ ਦਿੱਤਾ ਆਪਣੇ ਲਾ। ਹੁਣ ਚੱਲਦੇ ਆ, ਦੇਖਦੇ ਆ ਰੋਟੀ ਦਾ ਕਿਆ ਕਰਨਾ, ਖਾ ਚੱਲੀਏ ਜਾਂ ਘਰ ਜਾ ਕੇ ਖਾਈਏ। ਅੱਗੇ ਜਾ ਕੇ ਸਲਾਹ ਦੇਖਦੇ ਆ, ਜਿੱਦਾਂ ਵੀ ਮਨ ਬਣਿਆ ਉਦਾਂ ਦੇਖਦੇ ਆ। ਚਲੋ ਚੱਲੀਏ ਹੁਣ, ਬੱਸ ਹੋਈ ਪਈ ਅੱਜ, ਅੱਕਿਆ ਪਿਆ। ਚਲੋ ਆ ਚੱਲੀਏ। ਹੀਰਾ ਪਿੰਡ ਪੁੱਜ ਗਏ, ਕਿਟੀ ਫੈਕਟਰੀ, A1 dhaba. ਬੰਦੇ ਵੀ ਵਧੀਆ ਨੇ A1 ਵਾਲੇ, ਬੰਦਾ ਬਹੁਤ ਵਧੀਆ ਬਾਬਾ, ਹੈਲਪ ਹੁਲਪ ਵਧੀਆ ਕਰ ਦਿੰਦਾ ਬੰਦਿਆਂ ਦੀ। ਆਈਏ ਕਿਟੀ ਫੈਕਟਰੀ। A1 ਢਾਬੇ ਵਾਲਾ ਬੰਦਾ ਕਹਿ ਦਈਏ ਖੜਨੇ ਵਾਲਾ ਬੰਦਾ ਹੈ, ਚਾਹੇ ਬਾਹਰ ਦਾ ਹੀ ਆ ਪਰ ਬੰਦਾ ਖੜਨੇ ਵਾਲਾ ਹੈ। ਕਟਾਣੀ ਕਲਾਂ ਪੁੱਜ ਗਏ ਨੇ। ਟਾਈਮ ਹੋ ਗਿਆ 1:15 ਤੋਂ ਉੱਪਰ ਹੋ ਗਿਆ। ਰੋਟੀ ਹੁਣ ਦੇਖਦੇ ਆ, ਘਰ ਜਾ ਕੇ ਹੀ ਖਾਵਾਂਗੇ। ਘਰ ਜਾ ਕੇ ਖਾਂਦੇ ਆ ਰੋਟੀ, ਆ ਚੱਲੀਏ ਫਿਰ ਹੁਣ। ਆਹ ਰੋਡ ਦਾ ਵੀ ਕੰਮ ਚੱਲ ਪਿਆ ਵਧੀਆ। ਹੋਲੇ ਮਹੱਲੇ ਤੋਂ ਪਹਿਲਾਂ ਪਹਿਲਾਂ ਸੰਗਤਾਂ ਨੂੰ ਇਹ ਰੋਡ ਤਿਆਰ ਹੋ ਕੇ ਮਿਲ ਗਿਆ ਤਾਂ ਫਾਇਦਾ ਵੀ ਸਾਰੀ ਸੰਗਤ, 50% ਸੰਗਤ ਆਹ ਰੋਡ ਨੂੰ ਹੋ ਕੇ ਆਉਂਦੀ ਆ। ਬਠਿੰਡਾ, ਫਿਰੋਜ਼ਪੁਰ, ਮੋਗੇ ਮੋਗੇ ਵਾਲੀ ਸਾਰੀ ਸੰਗਤ ਇੱਧਰ ਨੂੰ ਆਉਂਦੀ ਆ। ਫਾਇਦਾ ਆਹ ਰੋਡ ਦਾ ਜੇ ਤਿਆਰ ਕਰ ਦੇਵੇ ਹੋਲੇ ਮਹੱਲੇ ਦੇ ਪਹਿਲਾਂ ਪਹਿਲਾਂ। ਆਪਾਂ ਬਸੀ ਗੁੱਜਰਾਂ ਪੁੱਜ ਚੱਲੇ ਤੇ ਰੋਡ ਇਸ ਟਾਈਮ ਜਮਾਂ ਹੀ ਸੁੰਨਾ ਪਿਆ। ਅੱਗੇ ਅੱਗੇ ਗਰਮੀਆਂ ਗਰਮੀਆਂ ਇਹੀ ਕੰਮ ਰਹਿ ਗਿਆ ਨਾ, ਦੁਪਹਿਰ ਨੂੰ ਜਮਾਂ ਹੀ ਸੁੰਨਾ ਹੋ ਜਾਏਗਾ ਨਾ ਰੋਡ। ਰੋਡ ਦਾ ਕੰਮ ਚੱਲ ਰਿਹਾ, ਭਾਰਤ ਮਾਲਾ ਰੋਡ ਪ੍ਰੋਜੈਕਟ, ਉਹਦਾ ਕੰਮ ਚੱਲਦਾ ਇਹ। ਆਹ ਦੇਖਿਓ ਇੱਧਰਲੀ ਸਾਈਡ ਕਿੱਡਾ ਬਣ ਰਿਹਾ ਰੋਡ। ਆਪਣਾ ਪੰਜਾਬ ਰੋਡਾਂ ਨੇ ਖਤਮ ਕਰ ਦੇਣਾ। ਆਪਾਂ ਕਹੀ ਤਾਂ ਜਾਂਦੇ ਆ ਰੋਡ ਬਣ ਰਹੇ ਆ, ਪਰ ਪੰਜਾਬ ਹਰਿਆਣਾ ਰੋਡਾਂ ਨਾਲ ਖਤਮ ਕਰਤੀ ਜ਼ਮੀਨ ਪੰਜਾਬ ਤੇ ਹਰਿਆਣੇ ਦੀ ਇਹਨਾਂ ਨੇ। ਗੌਰ ਕਰਨ ਵਾਲੀ ਗੱਲ ਆ, ਆਪਾਂ ਪੈਸਾ ਦੇਖ ਕੇ ਜ਼ਮੀਨਾਂ ਵੇਚੀ ਜਾਂਦੇ ਆ ਤੇ ਮੁੜ ਕੇ ਆਪਾਂ ਨੇ ਪਛਤਾਣਾ ਕਿਸੇ ਟਾਈਮ। ਘਰਾਂ ਪੁੱਜ ਚੱਲੇ ਆਪਾਂ ਤੇ ਹੁਣ ਜਾ ਕੇ ਰੋਟੀ ਰੂਟੀ ਖਾਂਦੇ ਆ ਪਹਿਲਾਂ, ਭੁੱਖ ਬਾਹਲੀ ਲੱਗੀ ਹੋਈ ਆ। ਤੇ ਬਾਕੀ ਕਰਦੇ ਆ ਫਿਰ ਗੱਲਬਾਤ ਜਿੱਦਾਂ ਵੀ ਹੋਇਆ। ਆ ਜਾਓ, ਅੱਜ ਤਾਂ ਸਾਰਾ ਦਿਨ ਐਂ ਨਿਕਲ ਗਿਆ ਭੁੱਖੇ ਭਾਣੇ।
ਆ ਜਾਓ ਚੱਲੀਏ ਜੀ। ਅਗਲੇ ਦਿਨ ਦੀ ਹੋ ਗਈ ਸ਼ੁਰੂਆਤ ਆਪਣੀ ਤੇ ਗੱਡੀ ਕਰਤੀ ਸਟਾਰਟ। ਰੋਟੀ ਰੂਟੀ ਚੱਕ ਕੇ ਹੁਣ ਚੱਲਦੇ ਆਪਾਂ ਗੱਡੀ ਲੈ ਕੇ ਨਾਲਾਗੜ੍ਹ ਨੂੰ। ਆ ਜਾਓ ਚੱਲੀਏ। ਨਾਲਾਗੜ੍ਹ ਆ ਗਏ ਆਪਾਂ, ਚਾਹ ਚੂਹ ਲੱਗੇ ਹੋਏ ਤੇ ਪੀਣ, ਢਾਬੇ ਤੇ ਖੜ੍ਹੇ ਨੇ ਤੇ ਚਾਹ ਚੂਹ ਪੀ ਕੇ ਤੇ ਹੁਣ ਦੇਖਦੇ ਆ, ਡਿਮਾਂਡ ਸੁਣਦੇ ਆ। ਆ ਜਾਓ। ਗੱਡੀ ਆਪਾਂ ਨੇ ਲਈ ਆ ਲਵਾ ਤੇ ਹੁਣ ਚੱਲਦੇ ਆ ਫੈਕਟਰੀ ਦਾ। ਲੇਟ ਏ ਚੱਲਣੀ ਆ ਅੱਜ, ਲੇਟ ਏ ਚੱਲਾਂਗੇ, ਰੋਜ਼ ਤਾਂ ਲੇਟ ਏ ਚਲਾਉਂਦੇ ਆ ਉਹ। ਚੱਲਦੇ ਆ ਆਰਾਮ ਜੇ ਨਾਲ। ਗੱਡੀ ਆਪਾਂ ਲਵਾ ਕੇ ਆ ਗਏ ਤੇ ਦੇਖਦੇ ਆ ਹੁਣ ਚੱਲਦੇ ਆ ਥੋੜ੍ਹੇ ਟਾਈਮ ਤੱਕ, ਕਿਉਂਕਿ ਪਲਾਟ ਹਾਲੇ ਬੰਦ ਆ। ਚੱਲਣਾ 1 ਕੁ ਵਜੇ ਚੱਲਣਾ, ਜਦ ਤੱਕ ਦੇਖਦੇ ਆ। ਆ ਜਾਓ। ਤੇਲ ਪਵਾ ਲਿਆ ਸੀ ਪੰਪ ਤੋਂ ਤੇ ਹੁਣ ਤੁਰਦੇ ਆ ਫੈਕਟਰੀ ਵਾਲੀ ਸਾਈਡ ਨੂੰ। ਆ ਜਾਓ ਚੱਲੀਏ, ਜਾ ਕੇ ਦੇਖਦੇ ਆ ਕੀ ਹਾਲ ਚਾਲ ਆ ਉੱਥੇ, ਕੀ ਬਣਦਾ ਜਾ ਕੇ। ਆ ਚੱਲੀਏ। ਹਾਂਜੀ, ਆਪਾਂ ਤੁਰ ਪਏ ਫੈਕਟਰੀ ਵਾਲੀ ਸਾਈਡ ਨੂੰ ਤੇ ਜਾ ਰਹੇ ਆ ਹੁਣ ਰਾਜਪੁਰਾ ਪਾਰ ਕਰਕੇ। ਬਾਕੀ ਹੁਣ ਜਾ ਕੇ ਦੇਖਦੇ ਆ ਕੀ ਬਣਦਾ ਫੈਕਟਰੀ 'ਚ, ਚੱਲੀ ਕਿ ਨਹੀਂ ਚੱਲੀ, ਉਹ ਤਾਂ ਜਾ ਕੇ ਪਤਾ ਲੱਗਣਾ ਹੁਣ। 12 ਕੁ ਵਜੇ ਦਾ ਟਾਈਮ ਕਹਿ ਰਹੇ ਤੇ 12 ਕੁ ਵਜੇ ਚੱਲ ਪੈਣੀ ਆ ਕਹਿੰਦੇ ਅੱਜ। ਚਲੋ ਬਾਕੀ ਜਾ ਕੇ ਦੇਖਦੇ ਆ, ਆ ਜਾਓ ਚੱਲੀਏ। ਫੈਕਟਰੀ ਵਾਲੀ ਸਾਈਡ ਨੂੰ ਮੁੜ ਗਏ, ਬੱਦਲ ਜਿਹਾ ਅੱਜ ਫੇਰ ਹੋ ਗਿਆ, ਮੌਸਮ ਦਾ ਨਹੀਂ ਪਤਾ ਲੱਗਦਾ ਕਿਤੇ ਫੇਰ ਨਾ ਦੁਬਾਰਾ, ਮਸੀਂ ਰੋਡ ਸੁੱਕਿਆ ਸੀ, ਦੁਬਾਰਾ ਕਿਤੇ ਗਾਰਾ ਹੀ ਗਾਰਾ ਕਰ ਦੇਵੇ। ਚੱਲਦੇ ਆ ਫੈਕਟਰੀ 'ਚ, ਦੇਖਦੇ ਆ ਬਾਕੀ ਜਾ ਕੇ। ਆ ਜਾਓ। ਫੈਕਟਰੀ ਗਏ ਪੁੱਜ, ਫੈਕਟਰੀ ਐਵੇਂ ਸੁੱਤੀ ਪਈ ਆ ਜਿੱਦਾਂ ਛੁੱਟੀ ਤੇ ਹੁੰਦੀ ਆ ਅੱਜ ਵੀ। ਚਲੋ ਪਹਿਲਾਂ ਬਿਲਟੀਆ ਜਮ੍ਹਾਂ ਕਰਾਈਏ ਗੇਟ ਤੇ, ਫੇਰ ਦੇਖਦੇ ਆ। ਆ ਜਾਓ। ਬਿਲਟੀਆ ਕਰਾਇਆ ਜਮ੍ਹਾਂ ਤੇ ਹੁਣ ਚੱਲਦੇ ਆ ਪਾਰਕਿੰਗ ਨੂੰ, ਦੇਖਦੇ ਆ ਕਿੰਨੇ ਵਜੇ ਚੱਲਦੀ ਆ। ਅੱਜ ਤਾਂ ਜਮ੍ਹਾਂ ਹੀ ਸੁੰਨਾ ਪਿਆ ਐਤਵਾਰ ਕਰਕੇ ਤਾਂ, ਜਿਵੇਂ ਕੋਈ ਹੈ ਨਹੀਂ ਉਹ ਇੱਥੇ। ਉਹ ਜਿਵੇਂ ਉਹਦੇ ਕਰੋਨਾ ਦੇ ਟਾਈਮ ਹੋ ਗਿਆ ਹੋਇਆ ਸੀ, ਲੋਕਡਾਊਨ ਦੇ ਵਿੱਚ ਕੋਈ ਨਿਕਲਦਾ ਨਹੀਂ ਹੁੰਦਾ ਸੀ। ਉਹ ਲਵਲੀ ਵਾਲੀ ਆ ਗਈ। ਪਾਰਕਿੰਗ ਪੁੱਜ ਗਏ, ਗੱਡੀਆਂ ਲਾਤੀਆਂ, ਦੇਖਦੇ ਆ ਕਦ ਕੁ ਤੱਕ ਚੱਲਦਾ। ਬਾਕੀ ਹੁਣ ਚੱਲੇ ਤੇ ਆ, ਕਿੰਨਾ ਕੁ ਟਾਈਮ ਲੱਗੂ ਚੱਲ ਕੇ। ਪਲਾਟ ਵਾਲੇ ਚੱਲਿਆ ਨਹੀਂ, ਉਹ ਲੱਗੀ ਹੋਈ ਆ ਰੌਣਕਾਂ, ਲਾ ਕੇ ਗੱਲਾਂ ਲੱਗੇ ਆ ਮਾਰਨ।
ਬੈਠੇ ਨੇ ਗੱਡੀ ਦੇ ਵਿੱਚ, ਨੱਕ 'ਚ ਉਂਗਲੀਆਂ ਪਾਈ ਜਾਂਦਾ, ਕੱਢੀ ਜਾਂਦਾ, ਇੰਨਾ ਕਿ ਮੂੰਹ 'ਚ ਨਹੀਂ ਪਾਈ ਹੈਗੀ। ਕਹਿੰਦਾ ਬੈਟਰੀ ਪਾੜ ਦੂੰ ਪਾੜ, ਲਾ ਤਾਂ ਬਲਾਸਟ ਕਰਨਾ ਹੁਣ ਇਹਨੇ।
ਚੱਲ ਬਾਈ।
ਛੱਡਤੀ ਆ ਗੱਡੀਆਂ, ਪੂਰੇ 2 ਵਜੇ ਛੱਡੀਆਂ ਨੇ ਅੱਜ ਵੀ। ਦੇਖਦੇ ਆ ਹੁਣ ਕਿੰਨੇ ਤੱਕ ਛੱਡਦੇ ਨੇ। ਕਾਂਡ ਕਰਾ ਲਿਆ ਨੇ। ਚਾਹ ਨਹੀਂ ਸਾਂਭ ਹੋਈ, ਦੋ ਵਾਰੀ ਗਿਰੀ। ਆ ਪਨੀਰ ਦੇ ਪਕੌੜੇ ਖਾ ਰਿਹਾ।
ਪਨੀਰ ਵਾਲੇ ਬ੍ਰੈਡ।
ਦੋ ਵਾਰ ਛੱਡ ਕੇ ਟਿਕੇ ਗਏ। ਆਹ ਪਤਾ ਨਹੀਂ ਕੀ ਦੇਖਣ ਲੱਗੇ ਹੋਏ ਇੱਧਰ ਬੰਦੇ, ਕੋਈ ਚੀਜ਼ ਦੇਖਦੇ ਆ ਇਹ। ਗੱਡੀਆਂ ਦਿੱਤੀਆਂ ਛੱਡ, ਹੁਣ ਚੱਲੇ ਅੰਦਰ ਨੂੰ। ਕਲੋਲ ਹੋ ਗਈ ਸੀ, ਉਹ 20 ਨੰਬਰ ਬੋਲੀ ਜਾਵੇ। ਮੈਂ ਕਿਹਾ ਸੀ ਅੱਜ ਨੰਬਰ ਭੁੱਲ ਆਪਣਾ ਵੀ 20 ਪਿਆ ਹੋਇਆ। ਮੈਂ ਕੋਲ ਖੜਾ, ਜਦ ਉਹਨੇ ਗੱਡੀ ਨੰਬਰ ਬੋਲਿਆ, ਜਦ ਬਿਲਟੀ ਲਿੱਤੀ ਆ ਮੈਂ ਤਾਂ। ਚਲੋ ਆ ਚੱਲੀਏ, ਪਹਿਲਾਂ ਭਰੀਏ ਜਾ ਕੇ ਹੁਣ ਅੰਦਰ। ਆ ਤੇ ਅਗਲਿਆਂ ਨੇ ਗੇਟ ਤੋਂ ਬਾਹਰ ਹੀ ਡਾਲੇ ਖੋਲ੍ਹਣ, ਕਹਿੰਦੇ ਅੰਦਰ ਜਾ ਕੇ ਨਹੀਂ ਖੋਲ੍ਹਣੇ। ਖੜੀਆਂ ਨੇ ਗੱਡੀਆਂ, ਲਵਲੀ ਵੀ ਆ ਗਿਆ ਤੇ ਅੰਦਰ ਐਂਟਰੀ ਚੱਲਦੀਆਂ ਨੇ। ਮੌਸਮ ਪੂਰਾ ਗੁੜਮ ਹੋਇਆ ਹੋਇਆ ਇਸ ਟਾਈਮ। ਮੋਰ ਕਹਿੰਦੇ ਮੀਂਹ ਪਾ ਦੇ ਹੋਰ। ਐਂਟਰੀ ਲਈ ਕਰਾ ਆਪਾਂ ਨੇ, ਕੰਡੇ ਤੇ ਲੱਗੇ ਆ ਚੜ੍ਹਾਉਣ ਹੁਣ। ਮੈਂ ਕੰਡਾ ਕਰਾ ਲਈਏ, ਉਦੋਂ ਬਾਅਦ ਦੇਖਾਂਗੇ ਬਾਕੀ ਕੰਮ। ਪਹਿਲਾਂ ਕੰਡਾ ਜ਼ਰੂਰੀ ਆ। ਆ ਜਾਓ, ਕਰਾ ਕੇ ਕੰਡਾ ਫਿਰ ਚੱਲਦੇ ਆ। ਬੱਲੀ ਨੇ ਅੱਗੇ ਲਾ ਵੀ ਦਿੱਤੀ ਉੱਥੇ। ਗੱਡੀਆਂ ਲਾਤੀਆਂ ਲਾਈਨ 'ਚ, ਇੱਕ ਨੰਬਰ ਪਲਾਟ ਪਿਆ ਸਪੇਅਰ ਇਸ ਟਾਈਮ ਬੰਦ। ਆਹ ਦੇਖੋ ਕਿਆ ਕਰੀ ਫਿਰਦਾ ਪੈਰ ਦੇ ਉੱਤੇ, ਚਿੱਟੀ ਮਹਿੰਦੀ ਲਾਈ ਹੋਈ ਆ ਮੁੰਡੇ ਨੇ। ਵਿਆਹ ਹੋਣਾ ਕਹਿੰਦੇ ਕੱਲ੍ਹ ਨੂੰ ਇਹਦਾ। ਚਲੋ ਭਰਦੇ ਆ ਹੁਣ, ਦੇਖਦੇ ਆ ਕਿੰਨਾ ਟਾਈਮ ਲੱਗਦਾ।
ਮੈਂ ਇੱਕ ਵਾਰ ਲੜ ਪਿਆ ਇਹਦੇ ਨਾਲ, ਕਹਿੰਦਾ ਡਾਲਾ ਖੋਲ੍ਹ, ਮੈਂ ਜੇ ਗਿਰ ਗਿਆ ਸੰਗਲਾਂ ਤੋਂ ਕੌਣ ਚੁਕਾਊਗਾ? ਉਹਨੇ ਕਿਹੜਾ ਆਵਾਜ਼ ਆਉਣੀ ਉਹਨੂੰ।
ਆਇਆ ਨਹੀਂ ਸਾਹਿਬ।
ਆ ਧੱਕਾ ਹੋ ਗਿਆ। ਬਾਈ ਬੱਲੀ ਧੱਕਾ ਕਰ ਗਿਆ ਤਾ ਬਾਈ ਨਾਲ। ਬਾਈ ਦਾ ਨੰਬਰ ਤਾਂ ਗੱਡੀ ਆਪ ਲਾ ਗਿਆ, ਬਾਈ ਨੇ ਕਢਾਤੀ।
ਮੁੰਡੇ ਦਾ ਨੰਬਰ।
ਪਹਿਲਾਂ ਪਹਿਲਾਂ ਵਾਲੀ ਪਾਈ।
ਹਾਂ।
ਕਢਾਤੀ।
ਪਹਿਲਾਂ ਧੱਕਾ ਕਰ ਗਿਆ ਦਾ ਇਹ। ਉਹ ਨਹੀਂ ਹੁੰਦੀ ਆ ਜਿਹੜੀ ਆ ਬਰਫ਼ 'ਚ ਭਰਦੀ ਹੁੰਦੀ ਸਕੂਟਰੀ ਆ ਜੀ ਆ। ਜੋਕਰ ਫਿਲਮ ਵਾਲਾ ਆਰਟਿਸਟ ਆ ਗਿਆ।
BMW ਆ।
ਮੈਂ ਚੜਾ।
ਖੜੇ ਖੜੇ ਦੋ ਬੰਦੇ ਪਾਸੇ ਕਰ।
ਗੱਡੀ ਆ ਲਾਤੀ ਆ ਆਪਾਂ ਨੇ ਭਰਨ ਨੂੰ, ਤੇ ਆ ਲਾਤੀ ਆ, ਖੜੀ ਆ ਬੱਲੀ ਵਾਲੀ ਤਰਬਾਈ ਹੋਰ ਵਾਲੀ ਗੱਡੀ ਆ, ਤੇ ਲੱਗੀ ਲੋਡਿੰਗ ਲਈ। ਚੱਲਦੇ ਆ, ਉਹਨਾਂ ਦੀਆਂ ਗੱਲਾਂ ਸੁਣਦੇ ਆ ਜਾ ਕੇ। ਆ ਜਾਓ। ਫੈਕਟਰੀ ਦੇ ਅੰਦਰ ਪਿਆ ਪੰਗਾ, ਗੱਡੀ ਹੋਈ ਪੈਂਚਰ ਇਹਦੀ, ਨਾਲੇ ਪੈਂਚਰ ਦਿਖਾ ਲਿਆ ਸੀ ਹੋਇਆ ਹੋਇਆ ਇਹ। ਚਲੋ ਹੁਣ ਟਾਇਰ ਬਦਲ ਦਈਏ। ਕੰਡਾ ਕੁੰਡਾ ਕਰਾ ਕੇ ਬਿੱਲ ਬੁੱਲ ਲੈ ਕੇ ਫੈਕਟਰੀ 'ਚੋਂ ਤੁਰ ਪਏ ਆਪਾਂ, ਤੇ ਬੱਲੀ ਵਾਲੀ ਗੱਡੀ ਦਾ ਟਾਇਰ ਬਦਲਤਾ, ਸਟੱਪਣੀ ਲਾ ਦਿੱਤੀ ਆ। ਹੁਣ ਉਹ ਪੈਂਚਰ ਲਵਾ ਕੇ ਆ ਜਾਊਂਗਾ। ਹੁਣ ਡੈਡੀ ਅੱਗੇ ਖੜਾ, ਡੈਡੀ ਨੂੰ ਵੀ ਲੈ ਕੇ ਜਾਣਾ। ਤੇ ਜਦ ਨੂੰ ਆਪਾਂ ਚੱਲਦੇ ਆ, ਦੇਖਦੇ ਜਾਂਦੇ ਹੌਲੀ ਹੌਲੀ, ਜਦ ਨੂੰ ਉਹ ਪੈਂਚਰ ਪੁੰਚਰ ਲਵਾ ਕੇ ਆ ਜਾਊਂਗਾ। ਢੇਰੋਵਾਲ ਬੈਰੀਅਲ ਤੇ ਪੁੱਜ ਚਲੇ। ਮਾਈਨਿੰਗ ਵਾਲੇ ਟਰੈਕਟਰ ਦੇਖੋ ਕਿਵੇਂ ਖੜੇ ਆ। ਪੂਰਾ ਕੰਮ ਜੋਰਾਂ ਤੇ ਆ ਖੱਡਾ ਪੱਟਣ ਦਾ ਇਹਨਾਂ ਦਾ। ਇੱਧਰ ਕੰਮ ਚੱਲਦਾ, ਉਹਦੇ ਕਰਕੇ ਇੰਨੀ ਰੋਕ ਟੋਕ ਹੈ ਨਹੀਂ। ਹੁਣ ਆਪਾਂ ਘਨੌਲੀ ਪਾਰ ਕਰ ਗਏ, ਢਾਬੇ ਤੇ ਰੁਕੇ ਤੇ ਥੋੜਾ ਜਿਹਾ ਟਾਈਮ ਚਾਹ ਚੂਹ ਨਹੀਂ ਪੀਤੀ। ਐਡਰੈਸ ਸਮਝਾਉਣਾ ਸੀ, ਐਡਰੈਸ ਸਮਝਾ ਕੇ ਬਾਈ ਨੂੰ ਆਪਾਂ ਫੇਰ ਤੁਰ ਪਏ। ਉਹ ਮੂਹਰੇ ਲਵਲੀ ਵਾਲੀ ਜਾ ਰਹੀ ਆ, ਅੱਗੇ ਡੈਡੀ ਵੀ ਖੜਾ, ਡੈਡੀ ਨੂੰ ਲੈ ਕੇ ਜਾਣਾ, ਤਾਂ ਕਰਕੇ ਫਿਰ ਚਾਹ ਚੂਹ ਪੀਤੀ ਨਹੀਂ ਹੈਗੀ। ਮੈਂ ਕਿਹਾ ਚੱਲ ਕੋਈ ਨਾ, ਚੱਲਦੇ ਆ, ਆ ਜਾਓ। ਭਰਾਵੋ, ਆਹ ਚੀਜ਼ ਨਾਲ ਸੀਮੈਂਟ ਬਣਦਾ ਹੁੰਦਾ। ਦੇਖੋ, ਆਹ ਗੱਡੀਆਂ 'ਚ ਆਉਂਦਾ ਕਲਿੰਕਰ, ਇਹਦੇ ਨਾਲ ਸੀਮੈਂਟ ਤਿਆਰ ਹੁੰਦਾ। ਆ ਜਾਓ, ਹੁਣ ਚੱਲਦੇ ਆਪਾਂ। ਜੈ ਬਾਬੇ ਪੀਰਾਂ ਦੀ। ਲੈ ਬੱਲੀ ਪੈਂਚਰ ਲਵਾਉਣ ਲੱਗ ਗਿਆ ਦੁਕਾਨ ਤੇ। ਢਾਬੇ ਤੇ ਖੜ ਗਿਆ ਸੀ, ਪਿੱਛੇ ਜਿਹੜਾ ਢਾਬਾ ਸੀ। ਅਸੀਂ ਨਿਕਲ ਆਏ ਹੁਣ। ਬਾਈ ਜੀ, ਰੋਪੜ ਪੁੱਜ ਗਏ। ਆਉਂਦੀ ਹੈ ਕਿ ਵਿਆਹ ਵਾਲੀ ਗੱਡੀ, ਫੁੱਲ ਜੇ ਲਵਾਈ। ਹੁਣ ਜਾ ਰਹੇ ਆ ਘਰਾਂ ਨੂੰ ਆਪਾਂ। ਕਾਰਾਂ ਵੀ ਕਾਰ ਆਈ ਹੋਈ ਆ ਅੱਜ ਤਾਂ ਐਤਵਾਰ ਕਰਕੇ ਘੁੰਮ ਫਿਰ ਕੇ ਆ ਰਹੇ ਆ ਲੋਕੀ। ਚਲੋ ਹੁਣ ਆਪਾਂ ਚੱਲਦੇ ਆ ਘਰਾਂ ਨੂੰ। ਆਪਾਂ ਚਮਕੌਰ ਸਾਹਿਬ ਪਹੁੰਚ ਗਏ ਨੇ।
ਤੇ ਸ਼ਾਮ ਹੋ ਗਈ, 5:30 ਵੱਜ ਗਏ। ਚਲੋ ਆ ਜਾਓ, ਘਰ ਜਾ ਕੇ ਕਰਦੇ ਆ ਗੱਲਬਾਤ ਬਾਕੀ। ਉਹ ਗਿਆ ਮੁੰਡਾ ਘਰ ਨੂੰ, ਖਿੱਚੀ ਪਈ ਆ ਘਰ ਨੂੰ ਮੁੰਡੇ ਨੇ। ਆਪਾਂ ਵੀ ਘਰ ਪੁੱਜ ਗਏ ਤੇ ਗੱਡੀ ਲਾ ਦੀ ਟਿਕਾਣੇ ਤੇ। ਤੇ ਚੈਨਲ ਤੇ ਨਵੇਂ ਜੁੜੇ ਮੇਰੇ ਸੱਜਣ ਮਿੱਤਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਤੁਹਾਡਾ ਧੰਨਵਾਦ ਬਹੁਤ ਬਹੁਤ। ਜਿਹੜੇ ਨਵੇਂ ਸਬਸਕ੍ਰਾਈਬਰ ਜੁੜੇ ਨੇ, ਉਹਨਾਂ ਦਾ ਵੀ ਧੰਨਵਾਦ ਆ। ਤੇ ਹੁਣ ਸਵੇਰੇ ਮਿਲਦੇ ਆ। ਆਹ vlog ਦਾ ਆਪਾਂ ਇੱਥੇ ਹੀ ਕਰ ਦੇਣਾ ਐਂਡ, ਕੰਟੀਨਿਊ ਛੱਡਾਂਗੇ। ਸਵੇਰੇ ਜਾਣਾ ਆਪਾਂ ਨੇ ਲੁਧਿਆਣੇ ਨੂੰ, ਕਰਦੇ ਆ ਗੱਲਬਾਤ।